ਅੱਜ ਅਸੀਂ ਅੰਮ੍ਰਿਤਸਰ ਗੋਲਡਨ ਗੇਟ ਦੇ ਉੱਤੇ ਕੇਂਦਰ ਸਰਕਾਰ ਦਾ ਜਿਹੜਾ ਅਰਥੀ ਭੂਗ ਮਜਾਰਾ ਕੀਤਾ ਕਿਉਂਕਿ ਕੇਂਦਰ ਸਰਕਾਰ ਜਿਹੜੀ ਆ ਉਹ ਜਿਹੜੀ ਨਰੇਗਾ ਸਕੀਮ ਚੱਲਦੀ ਆ ਉਹਨੂੰ ਬੰਦ ਕਰਨ ਵਾਸਤੇ ਜਾ ਰਹੀ ਆ ਉਹਦੇ ਨਾਲ ਬਹੁਤ ਵੱਡੀ ਜਿਹੜੀ ਆ ਬੇਰਜ਼ਗਾਰੀ ਫੈਲੂਗੀ ਕਿਉਂਕਿ ਨਰੇਗਾ ਦੇ ਵਿੱਚ ਜਿਹੜੇ ਅਨਸਕਿਲਡ ਵਰਕਰ ਸੀਗੇ ਉਹਨਾਂ ਨੂੰ ਰੋਜ਼ਗਾਰ ਮਿਲਦਾ ਸੀਗਾ ਤੋਂ ਸਰਕਾਰ ਜਿਹੜੀ ਆ ਇਹ ਸਕੀਮ ਨੂੰ ਬੰਦ ਕਰਕੇ ਹੋਰ ਬੇਰਜ਼ਗਾਰੀ ਨੂੰ ਜੜਾ ਸੱਦਾ ਦੇ ਰਹੀ ਆ ਇਹਦੇ ਨਾਲ ਜਿਹੜਾ ਵਾ ਤੁਸੀਂ ਦੇਖਿਓ ਕਿ ਆਪਣੇ ਖੁਦ ਕਸ਼ਿਆਂ ਦਾ ਅੰਕੜਾ ਵੀ ਜਿਹੜਾ ਵਾ ਹੋਰ ਜੋਰ ਪੜੂਗਾ ਕਿਉਂਕਿ ਭਾਰਤ ਦੇ ਵਿੱਚ ਬਹੁਤ ਜੜੀ ਆ ਬੇਰਜ਼ਗਾਰੀ ਆ ਇਸ ਕਰਕੇ ਇਸ ਜਿਹੜੀਆਂ ਸਕੀਮਾਂ ਐਸੀਆਂ ਚੱਲਦੀਆਂ ਸੀ ਉਹਨਾਂ ਨੂੰ ਕੰਟੀਨਿਊਟੀ ਜਾਰੀ ਰੱਖਣਾ ਚਾਹੀਦਾ ਇਹਦੇ ਨਾਲ ਜਿਹੜਾ ਗਰੀਬ ਉਹਨੂੰ ਜਿਹੜਾ ਰੋਜ਼ਗਾਰ ਮਿਲ ਜਾਂਦਾ ਸੀ ਸਾਡੀ ਮੰਗ ਹਮੇਸ਼ਾ ਰਹੀ ਆ ਕਿ ਇਹ ਨਰੇਗਾ ਸਕੀਮ ਦੇ ਵਿੱਚ ਖੇਤੀ ਸੈਕਟਰ ਨੂੰ ਸ਼ਾਮਲ ਕਰਕੇ ਤੇ ਜਿਹੜਾ ਵਾ ਉਹ ਮਜ਼ਦੂਰ ਨੂੰ ਜਿਹੜਾ ਹੋਰ ਵੱਧ ਰੋਜ਼ਗਾਰ ਦਿੱਤਾ ਜਾ ਸਕਦਾ ਸੀਗਾ ਪਰ ਸਰਕਾਰ ਨੇ ਉਹ ਦੀ بجائے ਇਹ ਸਾਰਾ ਕੁਝ ਕਰਨ ਦੀ بجائے ਉਲਟਾ ਨਰੇਗਾ ਸ੍ਰੀ ਸਕੀਮ ਨੂੰ ਹੀ ਖਤਮ ਕਰ ਦਿੱਤਾ ਪਹਿਲਾਂ ਇਸ ਤੋਂ ਪਹਿਲਾਂ ਸਾਰਾ ਪੈਸਾ ਜਿਹੜਾ ਕੇਂਦਰ ਸਰਕਾਰ ਜਾਰੀ ਕਰਦੀ ਸੀ ਹੁਣ ਜਿਹੜਾ ਵਾ ਇਹ ਸੂਬਿਆਂ ਦੇ ਸਿਰ ਪਾਇਆ ਜਾ ਰਿਹਾ ਕਿ 60% ਕੇਂਦਰ ਦੇਊਗਾ ਤੇ 40% ਜਿਹੜਾ ਵਾ ਉਹ ਸੂਬੇ ਦੇਣਗੇ ਸੋ ਇਹ ਸੂਬਿਆਂ ਦੇ ਹਾਲਾਤ ਵੈਸੇ ਹੀ ਜਿਹੜੇ ਆ ਉਹ ਸੁਖਾਵੇਂ ਨਹੀਂ ਹੈ ਇਸ ਕਰਕੇ ਜਿਹੜਾ ਵਾ ਕੇਂਦਰ ਦਾ ਆਧਾਰਾ ਸੀਗਾ ਤੇ ਕੇਂਦਰ ਨੂੰ ਇਹ ਕੰਟੀਨਿਊਟੀ ਜਿਹੜਾ ਵਾ ਜਾਰੀ ਰੱਖਣਾ ਚਾਹੀਦਾ ਅਗਰ ਨਈ ਸਰਕਾਰ ਆਪਣੇ ਫੈਸਲੇ ਤੋਂ ਵਾਪਸ ਲੈ ਲੈਂਦੀ ਤੇ ਪੂਰੇ ਭਾਰਤ ਦੇ ਵਿੱਚ ਇਹ ਇਸ ਚੀਜ਼ ਦਾ ਜਿਹੜਾ ਵਿਰੋਧ ਹੋਣਾ ਚਾਹੀਦਾ ਨਰੇਗਾ ਮਜ਼ਦੂਰ ਜਿਹੜੇ ਆ ਸੜਕਾਂ ਤੇ ਆ ਕੇ ਆਪਣਾ ਜਿਹੜਾ ਵਿਰੋਧ ਪ੍ਰਦਰਸ਼ਨ ਉਹਦੇ ਵਿੱਚ ਸ਼ਾਮਲ ਹੋਣ ਦੇਖੋ ਅੱਜ ਕਿਸਾਨ ਮਜ਼ਦੂਰ ਸ੍ਰੀ ਸਿਮਿਟੀ ਪੰਜਾਬ ਜਿਲ੍ਹਾ ਅਮਰਸਰ ਵੱਲੋਂ ਅੱਜ ਮਨਰੇਗਾ ਦੇ ਉੱਤੇ ਜਿਹੜਾ ਕੀਮਤ ਸਰਕਾਰ ਨੇ ਉਹਦਾ ਬਜਟ 40% ਘਟਾ ਦਿੱਤਾ ਉਹਦਾ ਦਾ ਕੰਮ ਕਰਨ ਦੇ ਤਰੀਕੇ ਸੀ ਉਹਦੇ ਵਿੱਚ ਵੀ ਕਮੀ ਲਾਂਤੀ ਕੋ ਕਰੋਨਾ ਲੋਕ ਦੇਸ਼ ਭਰ ਦੇ ਵਿੱਚ ਪੰਜਾਬ ਦੇ ਅੰਦਰ ਵੀ तकरीबन 20 ਲੱਖ ਜੋਬਸ ਕਾਰ ਸਾਨੂੰ ਦਿਖ ਰਹੇ ਪੂ ਹੈਗੇ ਭਾਵੇਂ 11 ਲੱਖ ਕੁਝ ਪਲੱਸ ਨੂੰ ਕੰਮ ਮਿਲਦਾ ਉਹ ਮਰਜ਼ਗਾਰ ਮਜ਼ਦੂਰਾਂ ਦਾ ਖੁੱਸ ਗਿਆ ਹੈਗਾ ਇਹਦੇ ਪਿੱਛੇ ਕਾਰਪੋਰੇਟ ਨੂੰ ਫਾਇਦਾ ਪਹਚਾਉਣਾ ਵੀ ਜਿੰਨੀ ਬੇਰਜ਼ਗਾਰੀ ਹੋਊਗੀ ਦੇਸ਼ 'ਚ ਓਨੀ ਸਸਤੀ ਲੇਬਰ ਉਹਨਾਂ ਨੂੰ ਮਿਲੂਗੀ ਇੱਕ ਤਾਂ ਉਹਦਾ ਵਿਰੋਧ ਕਰ ਰਹੇ ਸੀ ਦੂਸਰਾ ਭਗਵੰਤਮਾਨ ਸਰਕਾਰ ਜਲਾਸਤਰੀ ਮਨਰੇਗਾ ਦੇ ਉੱਤੇ ਵੀ ਸੀ ਇਹਦਾ ਵਿਰੋਧ ਕਰਨਾ ਅਸੀਂ ਕਹਿੰਦੇ ਇਹਦਾ ਇਕੱਲਾ ਵਿਰੋਧ ਨਾ ਕਰੋ ਬਿਜਲੀ ਸੋਰ ਬਿੱਲ 225 ਦਾ ਖਰੜਾ ਵੀ ਉਸ ਵਿਧਾਨ ਸਭਾ اجلاس ਵਿੱਚ ਰੱਦ ਕਰ ਦਿਓ ਭਾਰਤ ਅਮਰੀਕਾ ਸਮਝੌਤਾ ਸੀ ਡੈਕ ਠੀਕਾ ਉਹਦਾ ਵੀ ਵਿਰੋਧ ਕਰੋ ਆਲ ਪਾਰਟੀ ਮੀਟਿੰਗ ਸਦਨੀ ਚਾਹੀਦੀ ਆਲ ਪਾਰਟੀ ਮੀਟਿੰਗ ਬੋ ਜਿਹੜਾ ਕੇਂਦਰ ਸਰਕਾਰ ਸੂਬਿਆਂ ਦੇ ਅਧਿਕਾਰ ਖੋ ਰਹੀ ਆ ਉਹਨਾਂ ਵਿਰੁੱਧ ਵੀ ਮਤਾ ਪਾਸ ਕਰਨਾ ਚਾਹੀਦਾ ਤੋਂ ਇਹ ਆ ਬਾਕੀ ਸਾਡੀ ਕੱਲ ਫਿਰ ਪੰਜਾਬ ਸਰਕਾਰ ਨਾਲ ਮੀਟਿੰਗ ਆ ਉਹਦੇ ਵਿੱਚ ਕੀ ਨਵੇੜਾ ਹੁੰਦਾ ਉਹ ਤੋਂ ਬਾਅਦ ਕਿਸਾਨ ਮਜ਼ਦੂਰ ਮੋਰਚਾ ਅਗਲੇ ਅੰਦੋਲਨ ਬਾਰੇ ਸਾਰੇ ਪੰਜਾਬ ਨੂੰ ਦੱਸੂਗਾ